ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਪਲੀਜ਼ ਮੇਰੀ ਰਿਕੁਐਸਟ ਆ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਵੀਡੀਓ ਤੇ ਪਹਿਲੀ ਵਾਰੀ ਆਏ ਤਾਂ ਵੀਡੀਓ ਲਾਈਕ ਕਰ ਦਿਓ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਨਹੀਂ ਕੀਤਾ ਹੈ। ਜੇਕਰ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਆ ਜੀ, ਤੇ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਆ। 5 ਵੱਜ ਗਏ, ਸ਼ਾਮ ਦੇ 5 ਵੱਜ ਗਏ, ਸ਼ਾਮ ਦੇ 5 ਵੱਜ ਗਏ ਨੇ ਤੇ ਹੁਣ ਵਲੌਗ ਆ ਜਿਹੜਾ ਸ਼ੁਰੂ ਕੀਤਾ। ਤੇ ਮੈਂ ਦਾਲ ਰੱਖੀ ਹੋਈ ਆ ਤੇ ਜਿਹੜਾ ਮੌਸਮ ਆ ਨਾ ਉਹ ਐਸਾ ਵੈਸਾ ਜਿਹਾ ਹੀ ਆ, ਐਸਾ ਵੈਸਾ ਹੀ ਹੈ। ਤੇ ਮੈਂ ਨਾ ਅੱਜ ਆਹ ਕਮਰੇ ਚੋਂ ਤੁਹਾਨੂੰ ਦਿਖਾ ਦੇਵਾਂ ਤੇ ਕੱਪੜੇ ਚੱਕੇ ਨੇ ਆ ਬੈੱਡ ਤੋਂ, ਤੇ ਹੁਣ ਇਹਦੇ ਉੱਤੇ ਪਏ ਨੇ। ਮੇਰੇ ਕੋਲ ਸੂਟ ਲੱਭ ਗਿਆ, ਥੋੜੀ ਜਿਹੀ ਝਾਤ ਮਰਾਵਾਂ ਤੁਹਾਨੂੰ ਸੂਟ ਦੀ। ਮੈਂ ਕਿਹਾ ਇਹ ਬਣਾ ਲਾਂਗੇ ਆਪਾਂ ਹਨਾ, ਪਤਾ ਨਹੀਂ ਕਿੱਦਾਂ ਦਾ, ਮੈਨੂੰ ਪਤਾ ਨਹੀਂ। ਮੈਂ ਉਹ ਪਾ ਲਿਆ, ਠੰਡ ਲੱਗਦੀ ਅੰਦਰ ਕੰਮ ਕਰਦੇ ਹੋਏ ਨਾ, ਠੰਡ ਲੱਗੀ ਮੈਨੂੰ। ਤੇ ਮੈਂ ਚੱਕ ਕੇ ਮੈਂ ਇਹ ਨਾ ਇਸ ਜੁਝਾਰ ਨੂੰ ਮੈਂ ਲੈ ਕੇ ਦਿੱਤਾ ਸੀ। ਦੇਖਿਓ, ਇਹ ਨਾ ਉਹ ਸੀਗਾ, ਮਤਲਬ ਇਹਦੇ ਨਾਲ ਇੱਕ ਪੈਂਟ ਸੀ, ਇੱਕ ਟੀ-ਸ਼ਰਟ ਸੀ ਤੇ ਇਹ 3 ਪੀਸ ਸੀਗਾ। ਇਹ ਸ਼ੇਰਵਾਨੀ ਵਾਲਾ ਜਿਹੜਾ ਕੋਟ ਨਹੀਂ ਹੁੰਦਾ ਉਹ ਸੀਗਾ, ਸ਼ੇਰਵਾਨੀ ਵਾਲਾ ਜਿਹੜਾ ਹੁੰਦਾ ਨਾ ਉਹ ਵਾਲਾ ਸੀ। ਇਹਨੂੰ ਏਦਾਂ ਕਰਕੇ ਜੇਬਾਂ ਹੀ ਆ। ਤੇ ਜੁਝਾਰ ਦੇ ਤਾਂ ਹੋ ਗਿਆ ਹੈ ਉੱਚਾ, ਯਕੀਨ ਮੰਨੋ ਜੁਝਾਰ ਨੇ ਇੱਕ ਵਾਰ ਵੀ ਨਹੀਂ ਪਾਇਆ। ਉੱਥੋਂ ਲੈ ਆਏ, ਕਿਹਨਾਂ ਦੇ ਲੈ ਕੇ ਆਈ ਸੀ ਮੈਂ, ਕਸ਼ਮੀਰ ਵਾਲਿਆਂ ਦੇ ਦਰਾਹੋਂ ਲੈ ਕੇ ਆਈ ਸੀ, ਬਹੁਤ ਮਹਿੰਗਾ ਕੱਪੜਾ ਉਹਨਾਂ ਦੇ ਹੁੰਦਾ, ਉਹਨਾਂ ਦੇ ਲੈ ਕੇ ਆਈ ਸੀ। ਤੇ ਆਹ ਬਿਸਤਰੇ ਪਏ ਆ, ਮੈਂ ਇਗਨੋਰ ਮਾਰ ਦਿਓ ਤੁਸੀਂ ਹਨਾ, ਕਿਉਂਕਿ ਹਾਲੇ ਇਹਨਾਂ ਦੀ ਸੈਟਿੰਗ ਜਗ੍ਹਾ ਸੈਟਿੰਗ ਨਹੀਂ ਹੋਈ ਹੈਗੀ ਵੀ ਆਪਾਂ ਕਿੱਥੇ ਰੱਖਣੇ ਆ, ਤੇ ਰੋਜ਼ ਇੱਥੇ ਟੇਬਲ ਤੇ ਰੱਖ ਦਿੰਨੇ ਆ ਅਸੀਂ ਹਨਾ। ਤੇ ਗਰਮੀਆਂ ਵਾਲੀਆਂ ਬੈੱਡ ਸ਼ੀਟਾਂ ਰਹਿ ਗਈਆਂ ਰੱਖਣੋਂ, ਤੇ ਗਰਮੀਆਂ ਵਾਲੇ ਸਾਰੇ ਬਿਸਤਰੇ ਜੇ ਹਾਲੇ ਬਾਹਰੇ ਫਿਰਦੇ ਆ, ਕਿਉਂਕਿ ਮੈਂ ਬੈੱਡ ਸੈਟਿੰਗ ਕਰਨੀ ਆ ਤੇ ਮੇਰੇ ਨਾ ਕਮਰ ਦਰਦ ਕਰਕੇ ਮੇਰੇ ਤੋਂ ਹੋ ਨਹੀਂ ਰਿਹਾ ਕੰਮ ਹਨਾ। ਤੇ ਮੈਂ ਇੱਥੇ ਬਸ ਅੱਜ ਵੀ ਫੋਲਡ ਕਰਕੇ ਇੱਥੇ ਰੱਖਦੇ। ਗਰਮੀਆਂ ਵਾਲੇ ਕੱਪੜੇ ਜਿਹੜੇ ਮਤਲਬ ਜਿਹੜੇ ਹੁਣ ਅਸੀਂ ਪਾਉਂਦੇ ਸੀਗੇ ਤੇ ਮੈਂ ਕੱਢਣ ਲੱਗੀ, ਤੇ ਜੇ ਤਾਂ ਕੱਢਦੀ ਆ ਤਾਂ ਜ਼ਿਆਦਾ ਗਰਮ ਨੇ ਕੋਟੀਆਂ ਸਵੈਟਰ ਨੇ। ਤੇ ਮੈਨੂੰ ਨਾ ਸੁਜੈਸਟ ਕਰਿਓ ਤੁਸੀਂ ਵੀ ਤੁਸੀਂ ਕੋਟੀਆਂ ਸਵੈਟਰ ਕੱਢ ਲਏ, ਮੈਂ ਤਾਂ ਹੁਣ ਕੱਢ ਲਿਆ ਭਾਈ, ਮੈਂ ਤਾਂ ਠੰਡ ਲੱਗੀ ਆਪਾਂ ਤਾਂ ਪਾ ਲਿਆ। ਤੇ ਮੈਂ ਵੈਸੇ ਵੀ ਮੈਂ ਕਿਹਾ ਵੀ ਮੈਂ ਇਹਦਾ ਕੀ ਕਰਾਂ ਹਨਾ, ਉੱਚਾ ਹੋ ਗਿਆ, ਬਾਹਾਂ ਆਏ ਨੇ। ਮੈਂ ਕਿਹਾ ਭਾਂਡੇ ਭੁੰਡੇ ਧੋਣ ਨੂੰ ਵਧੀਆ ਨੇ ਬਾਹਾਂ ਹਨਾ, ਵੀ ਨਹੀਂ ਤਾਂ ਉੱਤੇ ਹੀ ਚੜ੍ਹੀ ਜਾ, ਉੱਤੇ ਹੀ ਚੜ੍ਹੀ ਜਾ ਹਨਾ, ਵੀ ਚੱਲ ਮੈਂ ਪਾ ਲੈਂਦੀ ਹਾਂ, ਨਾਲੇ ਠੰਡ ਰੋਕਦਾ। ਤੇ ਅੰਦਰ ਮੈਨੂੰ ਇੱਥੇ ਠੰਡ ਲੱਗੀ, ਮੈਂ ਪਾ ਲਿਆ। ਮੈਂ ਮੇਰੇ ਖਿਆਲ ਨਾਲ 2-2.5 ਘੰਟੇ ਲਾਤੇ ਇਸ ਬੈੱਡ 'ਚ ਹੀ। ਤੇ ਕੱਪੜਿਆਂ ਦੀ ਸਮਝ ਨਹੀਂ ਲੱਗੇ। ਮੈਂ ਜੇ ਨੂੰ ਕਿਹਾ ਆਲ ਜਲਾਲ ਵੱਧ ਲੱਭਦਾ, ਕੱਪੜੇ ਘੱਟ ਲੱਭਦੇ ਆ, ਤੇ ਮੇਰੇ ਨਾਲ ਤਾਂ ਹੁੰਦਾ ਹੀ ਇੱਕ ਨਾ। ਮੈਂ ਹੁਣ ਇਹਨਾਂ ਨੂੰ ਕਹਤਾ ਮੇਰਾ ਤਾਂ ਕੋਈ ਸੂਟ ਹੀ ਨਹੀਂ ਲੱਭਿਆ ਹੈਗਾ, ਮੈਂ ਤਾਂ ਨਵੇਂ ਲੈ ਕੇ ਆਉਣੇ ਆ। ਤੇ ਇਹ ਕਹਿੰਦੇ ਚੱਲ ਹੁਣੇ ਹੀ ਚੱਲ ਜੇ ਲੈ ਕੇ ਆਉਣੇ ਆ। ਮੈਂ ਕਿਹਾ ਨਹੀਂ ਹੁਣ ਤਾਂ ਨਹੀਂ ਜਾਂਦੀ ਗੀ, ਜਾਵਾਂਗੇ ਤਾਂ ਹਾਲੇ ਠਹਿਰ ਕੇ। ਤੇ ਆਪਾਂ ਕਰਦੇ ਆਂ ਹੁਣ ਕੰਮ।
ਠੀਕ ਆ ਜੀ। ਤੇ ਮੈਂ ਅੱਜ ਸਵੇਰੇ ਮੈਂ ਇੱਕ ਕਮੀਜ਼ ਦੀ ਤਰਪਾਈ ਕਰੀ। ਉਹ ਕਮੀਜ਼ ਕਿਹੜਾ ਕਿੱਥੇ ਆ? ਆ ਪਿਆ, ਇੱਥੇ ਹੀ ਪਿਆ ਸੀ ਕੋਲੇ। ਇਹਦੀਆਂ ਮੈਂ ਤਰਪਾਈਆਂ ਕਰਤੀਆਂ ਸਵੇਰੇ। ਇਹ ਕਾਫੀ ਦੇਰ ਦਾ ਬਸ ਇੱਕਣੇ ਫਿਰਦਾ ਸੀਗਾ। ਇਹ ਕੱਲ ਨੂੰ ਮੈਂ ਕਿਤੇ ਜਾਣਾ ਆ, ਮੇਰੀ ਸਲਾਹ ਮੈਂ ਆਹੀ ਪਾ ਜਾ, ਤੇ ਚਲੋ ਦੇਖਦੇ ਆ। ਤੇ ਇਹ ਇੰਨਾ ਮੋਟਾ ਜਿਹਾ ਹੈ ਨਹੀਂਗਾ, ਤੇ ਨਾ ਤਾਂ ਹੱਲੇ ਜ਼ਿਆਦਾ ਮੋਟੇ ਕੱਪੜੇ ਪੈਂਦੇ ਆ ਹਨਾ। ਤੇ ਲਾਈਨਿੰਗਾਂ ਵਾਲੇ ਮੇਰੇ ਕੋ ਮੈਨੂੰ ਵਧੀਆ ਨਹੀਂ ਲੱਗਦੇ ਹੈਗੇ, ਬਸ ਪਤਾ ਨਹੀਂ ਹੈਗੇ ਜਿਹੜੇ ਲਾਈਨਿੰਗਾਂ ਵਾਲੇ ਜ਼ਿਆਦਾ ਭਾਰੇ ਭਾਰੇ ਜਿਹੇ ਆ ਨਾ, ਉਹਨਾਂ ਦਾ ਉਹ ਆ, ਉਹ ਨੇ ਕੀ ਹੁੰਦੇ ਨੇ, ਅੱਧੀਆਂ ਬਾਹਾਂ ਦੇ ਨੇ ਜਿਹੜੇ ਜ਼ਿਆਦਾ, ਉਦੋਂ ਬਸ ਪਤਾ ਨਹੀਂ ਕੀ ਦਿਮਾਗ ਨੂੰ ਮੈਂ ਕਿਹਾ ਵੀ ਜ਼ਿਆਦਾ ਅਕਲ ਨਹੀਂ ਸੀਗੀ, ਹੁਣ ਅਕਲੇ ਵੱਧ ਆ ਗਈ। ਹੁਣ ਮੈਂ ਲੈਂਦੀ ਨਹੀਂ, ਬਣਾਉਂਦੀ ਨਹੀਂ ਹਨਾ। ਜ਼ਿਆਦਾ ਅਕਲ ਹੈ ਨਹੀਂ ਸੀ, ਜਾਂ ਲਈ ਜਾਂਦੀ ਸੀ, ਬਣਾਈ ਜਾਂਦੀ ਸੀ। ਤੇ ਫਿਰ ਉਹ ਥੋੜਾ ਜਿਹਾ ਹਾਫ ਬਾਹਾਂ ਜਿਹੇ ਵਾਲੇ ਮੈਨੂੰ ਵਧੀਆ ਨਹੀਂ ਲੱਗਦੇਗੇ। ਤੇ ਕੱਲ ਮੈਂ ਕਿਤੇ ਜਾਣਾ ਆ ਤੇ ਉਹਦੇ ਲਈ ਤਿਆਰੀ ਵੀ ਕਰਨੀ ਆ, ਤੇ ਫਿਲਹਾਲ ਧਾਰਾਂ ਚੋਣੀਆਂ। ਚੱਕ ਲਿਆ। ਮੈਂ ਜਿਆ ਨੂੰ ਬਹੁਤ ਬੋਲਦੀ ਆ ਵੀ ਤੇਰੇ ਐਡੇ ਐਡੇ ਮੋਟੇ ਮੋਟੇ ਚਸ਼ਮੇ ਲੱਗੇ ਨੇ, ਤੂੰ ਫੋਨ ਦੇਖੀ ਜਾਨਾ। ਅੱਜ ਮੈਂ ਜਿਆ ਨੂੰ ਸਕੂਲ ਨਹੀਂ ਸੀ ਭੇਜਿਆ, ਮੈਂ ਛੁੱਟੀ ਕਰਾ ਲਈ ਸੀਗੀ, ਮੈਨੂੰ ਕੰਮ ਸੀਗਾ ਇੱਕ ਇਹਦੇ ਤੱਕ। ਮੈਂ ਕਿਹਾ ਕਣਕ ਦਾ ਬੀਜ ਛਾਣੂਗਾ, ਪਤਾ ਨਹੀਂ ਕਿੰਨਾ ਕੁ ਛਾਣਿਆ, ਪਤਾ ਨਹੀਂ ਕਿੰਨਾ ਕੁ ਨਹੀਂ ਛਾਣ ਤਾਂ ਤੇ ਵੀ। ਹੁਣ ਮੈਂ ਆ ਕੇ ਮੇਰੇ ਨਾ ਇੱਥੇ ਇੱਕ ਕੱਪੜੇ ਰੱਖੇ ਆ ਥੋੜੇ ਜਿਹੇ, ਆਹ ਕੱਪੜੇ ਰੱਖੇ ਨੇ ਇਹ ਇਹਦੇ ਡੈਡੀ ਦੇ ਪਾਉਣ ਵਾਲੇ, ਜਿਹੜੇ ਮਤਲਬ ਡੇਲੀ ਜੇ ਪਾਉਣ ਵਾਲੇ ਜੁਝਾਰ ਦੇ, ਜਿਹੜੇ ਹੁਣ ਪਾਉਣ ਵਾਲੇ ਨੇ। ਜੁਝਾਰ ਦੀਆਂ ਸਾਰੀਆਂ ਲੋਅਰਾਂ ਉੱਚੀਆਂ ਹੋ ਗਈਆਂ, ਲੋਅਰਾਂ ਹੁੰਦੀਆਂ, ਲੋਰਾਂ ਹੁੰਦੀਆਂ, ਲੋਰਾਂ, ਲੋਅਰਾਂ, ਤੇ ਉਹ ਉੱਚੀਆਂ ਹੋ ਗਈਆਂ ਜਿਹੜੀਆਂ ਪਿਛਲੇ ਸਾਲ ਪਾਉਂਦਾ ਸੀਗਾ। ਜਿਵੇਂ ਆਹ ਦੇਖੋ, ਇਹ ਤੁਸੀਂ ਪਿਛਲੇ ਸਾਲ ਪਾਈ ਦੇਖੀ ਹੋਣੀ ਆ, ਉੱਚੀਆਂ ਹੋ ਗਈਆਂ। ਤੇ ਆਹ ਜਾਕਟਾਂ ਵਗੈਰਾ ਹਨਾ, ਇੱਕ ਅੱਧੀ ਕੱਢੀ ਆ, ਮੈਂ ਕਿਹਾ ਸਵੇਰੇ ਸਵੇਰੇ ਠੰਡ ਲੱਗਦੀ ਆ ਤੇ ਪਾ ਲੂਗਾ। ਸਕੂਲ ਨੂੰ ਵੀ ਹੁਣ ਸਵੈਟਰ ਵਗੈਰਾ ਪੈਣ ਲੱਗੇ ਜਾਣੇ। ਮੈਂ ਸਕੂਲ ਵਾਲੀ ਬਲੇਜ਼ਰ ਵਗੈਰਾ ਵੀ ਕੱਢਤੀ ਤੇ ਆਹ ਰੱਖਤੀ। ਤੇ ਇੱਕ ਮੈਨੂੰ ਪਰਸ ਲੱਭਿਆ ਆ ਆਪਣਾ, ਆ ਦੇਖੋ। ਕੱਲ ਮੈਂ ਸਲਾਹ ਤਾਂ ਹੈਗੀ ਜਾਣ ਦੀ, ਦੇਖਦੀ ਆ। ਪੈਸੇ ਖੜਕਦੇ ਇਹਦੇ ਵਿੱਚ, ਭਾਨ ਖੜਕਦੀ ਹੈ। ਚਲੋ ਹੋ ਕਿਤੇ ਤੇ ਦੇਖਦੇ ਆ ਹੁਣ ਕੀ ਕਰੀਏ। ਬਾਹਰ ਪਾਣੀ ਗਰਮ ਧਰਿਆ, ਜੁਝਾਰ ਨਹਾ ਲੂਗਾ ਜੁਝਾਰ ਤੇ ਜੁਝਾਰ ਦੇ ਡੈਡੀ ਲੱਗੇ ਹੋਏ ਸੀਗੇ ਬੀ ਛਾਨਣ। ਤੇ ਇੱਥੇ ਦੇਖਦੀ ਆ ਅਲਮਾਰੀ 'ਚ ਜੇ ਕੋਈ ਸੂਟ ਲੱਭ ਗਿਆ, ਨਹੀਂ ਤੇ ਮੇਰੀ ਸਲਾਹ ਉਹ ਹੀ ਆ ਸਿਲਕ ਜੀ ਦੇ ਨੇ, ਉਹ ਨਹੀਂ ਮੈਨੂੰ ਵਧੀਆ ਲੱਗਦੇਗੇ। ਆਹ ਵੀ ਨਹੀਂ ਪਰਮ ਨੇ ਪਾਉਣ ਦੇਣਾ। ਵੈਸੇ ਸੂਟ ਤਾਂ ਆ ਵੀ ਵਧੀਆ ਆ, ਤਾਂ ਪਾਇਆ ਹੀ ਨਹੀਂਗਾ, ਉਹੀ ਸਮਾਇਆ ਮੈਂ ਇੰਨਾ ਡਾਰਕ ਜਿਹਾ ਲੈ ਕੇ ਨਾ, ਪਾਇਆ ਨਹੀਂ ਕਰਿਆ ਨਹੀਂ, ਬਸ ਐਵੇਂ ਪਿਆ ਹੀ ਆ ਇਹ। ਇਹਨੇ ਪਿਆ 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 ਹੀ ਖਰਾਬ ਹੋ ਜਾਊਗਾ। ਲਾਈਨਿੰਗ ਲੱਗੀ ਹੋਈ ਆ ਇਹਦੇ ਵਿੱਚ, ਇਹ ਨਹੀਂ ਪਾਉਣਾ ਹੈਗਾ। ਇਹਦੀ ਕਾਹਨੂੰ ਤੈਅ ਪੱਟ ਤੀ, ਇਹ ਨਹੀਂ ਪਾਉਂਦੇ।
ਚੱਲ ਦੇਖਦੇ ਆ, ਉੱਪਰ ਵੀ ਪਏ ਤਾਂ ਹੈਗੇ ਮੇਰੇ ਸੂਟ। 5:30 ਹੋ ਗਏ, ਧਾਰਾਂ ਚੋਈਏ। ਮੈਂ ਰੋਜ਼ ਕਹਿੰਦੀ ਹੁੰਨੀ ਆ ਵੀ ਆਪਾਂ 4 ਵਜੇ ਧਾਰਾਂ ਚੋਣ ਲੱਗ ਜਾਈਏ, ਵੀ ਆਪਾਂ 5:30 ਵਜੇ ਦਿਨ ਧਾਰਾਂ ਚੋ ਕੇ ਵਿਹਲੇ ਹੋ ਜਾਂਗੇ, ਪਰ ਨਹੀਂ, ਕੋਈ ਮੇਰੀ ਨਹੀਂ ਸੁਣਦਾ, ਮੈਂ ਕਿਸੇ ਦੀ ਨਹੀਂ ਸੁਣਦੀ। ਹਾਂ, ਪਰੀ ਮੈਨੂੰ ਵਾਜਾਂ ਮਾਰਦੀ ਆ। ਵਾਓ, ਓ ਵਾਓ ਵਾਓ, ਸਾਂਭ ਲਈ, ਸਾਂਭ ਲਈ ਮੇਰੇ ਵਾਲੀ ਡਿਊਟੀ, ਮੇਰੇ ਵਾਲੀ ਡਿਊਟੀ ਸਾਂਭ ਲਈ।
ਕੰਮ ਤਾਂ ਸਾਰ
ਆ ਮੈਂ ਤਾਂ ਖਬਰਾਂ ਦੇਣ ਵਾਲੀ ਬਣ ਗਈ, ਠੀਕ ਆ। ਆ ਕੀ ਮੱਛਰ ਫਿਰਦਾ? ਮੈਂ ਖਬਰਾਂ ਦੇਣ ਵਾਲੀ।
ਮੱਛਰ ਬਹੁਤ ਵੱਡਾ ਫਿਰਦਾ, ਇੱਕ ਕੱਟਾ ਬਹੁਤ ਵੱਡਾ ਫਿਰਦਾ ਇੱਥੇ ਹੋਇਆ।
ਮੱਛਰ ਕੱਟਾ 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 ਕਿੱਥੇ ਆ? ਮੈਂ ਬੂਟ ਪਾ ਕੇ ਆਵਾਂ ਹੁਣ। ਬੜਾ ਜ਼ਿਆਦਾ ਕੰਮ ਵਧਿਆ ਹੋਇਆ ਸਰਦੀਆਂ 'ਚ, ਜੁੱਤੀਆਂ ਦੋ ਦੋ, ਕੱਪੜੇ ਹਜ਼ਾਰਾਂ ਦੀ ਤਕਾ ਦੇਣਾ। ਵਾਹਿਗੁਰੂ ਵਾਹਿਗੁਰੂ। ਬੂਟ ਪਾ ਲਓ। ਹਾਏ ਮੇਰਾ ਬੂਟ ਗਿੱਲਾ, ਮੇਰੇ ਬੂਟ 'ਚ ਪਾਣੀ ਕਿਹਨੇ ਪਾਇਆ? ਮੈਨੂੰ ਨਾ ਪਤਾ ਨਹੀਂ, ਅੱਧ ਵਿਚਾਲੇ ਵਾਲਾ ਮੌਸਮ ਘੱਟ ਪਸੰਦ ਆ।
ਐਡਾ ਵੀ ਪੱਕਾ ਟ੍ਰੇਨਰ ਨਹੀਂ ਹੈਗਾ।
ਆਹੋ ਮੈਂ ਚਾਹੂੰਗੀ, ਚੱਲ ਤੂੰ ਉਹ ਕਰ, ਥਣ ਥੁਣ ਧੋ ਦੇ, ਉਦਣ ਵਾਂਗੂ ਕਰਾ ਦੇ। ਆ ਮੇਰੇ ਬੂਟਾਂ 'ਚ ਪਾਣੀ ਕਿਹਨੇ ਪਾਇਆ? ਮੈਂ ਨਹੀਂ ਪਾਉਂਦੀ। ਲਓ ਪਰ ਡੈਡੀ ਨੇ ਮੈਨੂੰ ਪਤਾ ਤਾਂ ਜਦ ਇੱਥੇ ਫਿਰਦਾ ਸੀਗਾ ਤਾਂ ਹੀ ਪਾਇਆ। ਗਿੱਲੇ ਕਰਤਾ। ਯਾਰ ਨਾਲਾ ਕਿੱਥੇ ਆ? ਪਾਣੀ ਅੱਗ ਪਾਤੀ, ਹੁਣ ਨਹਾਵਾਂਗੇ। ਤੇ ਮੈਂ ਅੱਜ ਸਵੇਰ ਦੀ ਬਾਹਰ ਬਹੁਤ ਘੱਟ ਨਿਕਲੀ ਆ, ਬਾਹਰੇ ਨਿਕਲੀ ਮੈਂ ਅੱਜ, ਅੰਦਰੇ ਕੰਮ ਕਰੀ ਗਈ। ਬਾਹਰ ਦਾ ਮਾਹੌਲ ਦੇਖੀ। ਅੱਜ ਗੁੱਟੀਆਂ ਵਾਲੇ ਉਹ ਇਕੱਠੀ ਪਰਾਲੀ ਇਕੱਠੀ ਕਰਕੇ ਗਏ ਆ ਤੇ ਡੇਕਾਂ ਵਾਲੇ ਡੇਕਾਂ ਛਾਂਗੇ, ਅੱਜ ਇੱਕ ਡੇਕ ਹੋਰ ਛਾਂਗੇ। ਆ ਤਾਂ ਛਲਾਤੀ, ਨਾਲੇ ਕਹਿੰਦਾ ਸੀ ਛਿੱਲਣੀ ਨਹੀਂ ਪਰਮ ਹੈ। ਆ ਡੇਕ ਨਾਲੇ ਕਹਿੰਦੇ ਸੀ ਛਿੱਲਣੀ ਨਹੀਂ, ਛਿੱਲਤੀ ਫੇਰ ਵੀ ਕਿ ਕੋ ਆਇਆ ਨਹੀਂ ਤੀ ਜਾਨੂੰ। ਉਹ ਪਰਲੀ ਨਹੀਂ ਇੱਕ ਸ਼ੌ ਕਰੀ ਹੈਗੀ, ਉਹ ਇੱਕ ਰਹਿ ਗਈ। ਸੂਰਜ ਅੱਧ ਵਿਚਾਲੇ ਖੜਾ, ਕਿੰਨਾ ਸੋਹਣਾ ਲੱਗਦਾ ਸੂਰਜ। ਬਸ ਹੁਣ ਡੁੱਬ ਜਾਣਾ ਇਹਨੇ, ਹਨੇਰਾ ਹੋ ਜਾਣਾ। ਸਾਡੇ ਘਰ ਨੂੰ ਸਾਹਮਣਾ ਇਹ, ਫਿਰ ਇਹਦਾ ਮਤਲਬ ਕਿੱਥੇ ਛਿਪਦਾ ਹੁੰਦਾ ਸੂਰਜ, ਕਿੱਧਰੋਂ ਚੜ੍ਹਦਾ ਪਤਾ ਨਹੀਂ, ਭੁੱਲ ਗਈ, ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ ਕਮੈਂਟ ਕਰਕੇ, ਮੈਨੂੰ ਤਾਂ ਪਤਾ ਨਹੀਂ।
ਇਕੱਠਾ ਪਰਾਲੀ ਜੀ ਇਕੱਠੀ ਕਰ ਗਏ। ਹੁਣ ਦੇਖੋ ਕਦੋਂ ਇਹਨਾਂ ਦੀਆਂ ਗੁੱਟੀਆਂ ਬਣਦੀਆਂ ਤੇ ਕਦੋਂ ਇਹਨਾਂ ਦਾ ਉਹ ਹੁੰਦਾ। ਖੇਤ ਸਾਫ਼ ਹੋ ਗਿਆ ਜਮਾ, ਆਲੇ ਦੁਆਲੇ ਸਾਰੀ ਇਕੱਠੀ ਕਰ ਗਏ। ਚਲੋ ਜੀ, ਚੋਈਏ ਧਾਰਾਂ। ਲੱਗੀ ਹੈ ਪਰੀ ਦੀ ਧਾਰ ਉਰੇ ਚੋਣੀ ਆ ਹੈ? ਪਰੀ ਬਾਹਰ ਚੋਣੀ ਆ? ਮੈਂ ਇਹਦੇ ਥੱਲੇ ਬੈਠਾ। ਦੇਖ ਲਓ, ਬਾਹਰ ਕੱਢ ਦੋ, ਨਹੀਂ ਅੰਦਰ ਕਰ ਦਿਓ।
ਨਹੀਂ।
ਹਾਂ।
ਅੰਦਰ ਤਾਂ ਬਹੁਤ ਗਾ। ਲੋਕਾਂ ਦੇ ਜਿਹੜੇ ਫਾਰਮ ਦੇ ਏਡੇ ਏਡੇ ਹੁੰਦੇ ਨਾ ਨਹੀਂ ਮੇਰੇ ਵੱਲ ਕੈਮਰਾ ਵਾ।
ਕੀ? ਹਾਂ, ਫੇਰ ਕੀ ਹੋ ਗਿਆ ਤੇਰੇ ਵੱਲ ਕੈਮਰਾ? ਹੁਣ ਇਹਨੇ ਅਜਾ ਐ ਕਰ, ਮੈਂ ਵੀਡੀਓ ਬਣਾਉਣੀ ਆ, ਤੂੰ ਫਟਾਫਟ ਧਾਰ ਚੋ, ਠੀਕ ਹੈ?
ਹਾਂ, ਉਹ ਨਾ ਦੇ। ਤੂੰ ਇੱਥੇ ਬੈਠਾ।
ਹੈ, ਫਟਾਫਟ ਧਾਰ ਚੋ, ਮੈਂ ਤੇਰੀ ਵੀਡੀਓ ਬਣਾਉ।
ਉਹ ਆਏ ਸਾਲੇ ਬੱਲੇ ਚੂੜੇ ਇਕੱਠੇ ਹੋਏ,
ਹਟ ਹਟਦਾ ਨਹੀਂ ਹੈਗਾ, ਗੁੱਸਾ ਨਾ ਕਰਿਓ ਇਹਦਾ।
ਬੇਟਾ ਇਕੱਠੇ ਹੋਏ।
ਹਟ ਜਾ, ਲੋਕਾਂ ਦੀ ਵੀਡੀਓ ਦੇਖੀ ਜਾਂਦਾ, ਫਿਰ ਉੱਕਣੇ ਬੋਲੀ ਜਾਂਦਾ।
ਵੈਸੇ ਉਹ ਨਹੀਂ ਨਹੀਂ, ਸੌਰੀ ਯਾਰ, ਕਿਸੇ ਤੇ ਐਡਾ ਨਹੀਂ ਬੋਲਣਾ ਚਾਹੀਦਾ।
ਮਿੱਠੂ ਲੱਡ। ਹਾਂ,
ਹੁਣ ਉਹ ਵੀਡੀਓ ਡਿਲੀਟ ਕਰੋ, ਇਹ ਸਹੀ ਨਹੀਂ ਬਣੀ।
ਨਹੀਂ, ਮੈਂ ਕਾਹਤੋਂ ਡਿਲੀਟ ਕਰਾਂ ਹੁਣ ਆਪਣੀ ਵੀਡੀਓ?
ਤਾਂ ਮੈਨੂੰ ਗਾਲਾਂ ਕੱਢਣ ਕੀ ਜਾਂਦਾ ਕੋਈ ਪਤਾ ਨਹੀਂ ਹੁੰਦਾ ਹੈ।
ਕੋਈ ਨਹੀਂ ਕੁਝ ਕਹਿੰਦਾ, ਉਹਨਾਂ ਨੂੰ ਪਤਾ ਹੀ ਹੈ ਚੈਨਲ ਮੇਰਾ। ਆਹ ਕੀ ਹੁੰਦਾ ਮੇਰੇ ਪਿੱਛੇ? ਗੋਹਾ ਨਾ ਪਾ ਦਿਓ ਮੇਰੇ ਉੱਤੇ, ਮੈਂ ਗੋਹੇ ਤੇ ਤਾਂ ਨਹੀਂ ਬਹਿ ਗਈ।
ਬਾਈ, ਚੈਨਲ ਵਾਲੇ ਨੂੰ ਕੋਈ ਨਹੀਂ ਗਾਲਾਂ ਕੱਢਦਾ,
ਚੈਨਲ ਵਾਲਿਆਂ ਨੂੰ ਕੋਈ ਗਾਲਾਂ ਨਹੀਂ ਕੱਢਦਾ ਹੈ, ਕੱਢ ਦਿੰਦੇ ਆ।
ਇਹ ਤਾਂ ਨਾ ਦੂਜੇ ਨੂੰ ਕੱਢ ਦਿੰਦੇ ਨੇ।
ਲੱਡ ਨੀ ਮੈਂ ਲੱਡੂ ਪੁੱਤ ਮੇਰਾ, ਛੋਨਾ ਜਿਹਾ ਪੁੱਤ ਮੇਰਾ।
ਉਹ ਖੜ ਜਾ।
ਚੁੰਨੀ ਮੁੰਨੀ ਚੁੰਨੀ ਮੁੰਨੀ ਚੁੰਨੂ ਮੁੰਨੂ ਚੁੰਨੂ ਮੁੰਨੂ ਚੁੰਨੀ ਮੁੰਨੀ ਕਾਕੇ ਮੇਰੇ। ਤੂੜੀ ਲਾ ਲੈਣੀ ਆ ਹੁਣ ਇਹਨੇ ਮੈਨੂੰ। ਮੈਂ ਇੰਡਕਸ਼ਨ ਵੀ ਚੱਲਦਾ, ਮੇਰੀ ਦਾਲ ਧਰੀ ਹੋਈ ਆ, ਤਾਂ ਮੈਂ ਦੇਖਿਆ ਹੀ ਪਾਣੀ ਪਾਇਆ ਉਹ ਚ ਮੋਠਾਂ ਦੀ ਦਾਲ ਧਰੀ ਅੱਜ ਫਸਟ ਟਾਈਮ। ਹਾਂ, ਨਾ ਤਾਂ ਹਲੇ ਸਾਗ ਆ।
ਜ਼ਿੰਦਗੀ 'ਚ ਪਹਿਲੀ ਵਾਰ ਤੇਰੀ ਮੰਮੀ ਦਾ ਤੈਂ।
ਕੀ? ਹਾਂ, ਸੀਜ਼ਨ ਦੀ ਪਹਿਲੀ ਵਾਰੀ ਦਾਲ ਧਰੀ ਆ।
ਮੈਂ ਕੀ ਖਾਊਂਗਾ? ਪਨੀਰ।
ਲਾਡੋ, ਤੂੜੀ ਲਾ ਲੈਣੀ ਆ ਪੁੱਤ ਤੈਂ ਮੈਨੂੰ, ਤਾਂ ਮੈਂ ਨਹਾਉਣਾ ਹੀ ਆ। ਚੱਲ ਹਾਂ, ਆ ਜਾ। ਤੂੰ ਕੀ ਖਾਏਗਾ ਹੁਣ?
ਉਹ ਤਾਂ ਉਹ ਤਾਂ
ਕੀ
ਮੈਂ ਕੀ ਖਾਊਂਗਾ?
ਕੀ ਖਾਊਗਾ?
ਡੰਡੇ।
ਕਾਹਦੇ ਡੰਡੇ? ਹਟ ਜਾ ਲਾਡੋ, ਧੱਕੇ ਮਾਰਦੀ ਆ, ਦੇਖੋ ਕਿਵੇਂ ਮਾਰਦੀ ਆ। ਲੈ ਆ ਦੇਖ ਲਓ, ਇਹ ਬਹੁਤ ਖਰਾਬ ਆ ਇਹ। ਖੁਸ਼ੂ, ਹਾਂ, ਆ ਜਾ, ਆ ਜਾ, ਤੂੰ ਵੀ ਆ ਜਾ। ਲੈ, ਉਹ ਕਹਿੰਦਾ ਮੈਨੂੰ, ਹਾਏ, ਮੈਨੂੰ ਇਹਨੇ ਤਾਂ ਫੜ ਲਿਆ ਬੱਚਾ। ਮਾਰਦੀ ਆ ਸਿੰਗ, ਕਾਹਦੇ ਮਾਰਦੀ ਆ? ਕਮਲੀ ਜਿਹੀ ਇਹ ਮਾਰਦੀ ਆ।
ਆ ਭਾਈ, ਇੱਧਰ ਆ ਜਾ ਬਈ। ਡਰਦੀ ਜੋ ਕਰਦੀ ਕੋਈ ਉਹ
ਵਧੀਆ ਚੋ ਚੋ ਧਾਰਾਂ ਚੋਣੀਆਂ ਸਿੱਖ ਗਿਆ ਮੇਰਾ ਮੁੰਡਾ।
ਉਹਦੇ
ਚੰਗਾ ਭਲਾ ਸਿੱਖ ਗਿਆ ਸੀ, ਸਾਰੀ ਧਾਰ ਚੋ ਲੈਂਦਾ ਸੀ, ਕੱਲਾ ਵੀ ਧਾਰਾਂ ਚੋ ਲੈਂਦਾ ਸੀ, ਫੇਰ ਹਟ ਗਿਆ।
ਇਹ ਤਾਂ ਮੈਂ ਉਹ ਟ੍ਰਾਇਲ ਟਰੂਲ ਤੇ ਆਉਂਦਾ ਹੁੰਦਾ।
ਟ੍ਰਾਇਲ ਤੇ ਆ ਜਾਂਦਾ ਇਹ, ਕਦੇ ਕਦੇ ਟ੍ਰਾਇਲ ਤੇ ਆ ਜਾਂਦਾ। ਇਹ ਮੈਨੂੰ ਇਹ ਠੰਡ ਲੱਗਦੀ ਹੈ।
ਇਹ ਤਾਂ ਗਲ ਮੈਂ ਬਾਈ ਤੁਹਾਨੂੰ ਗੱਲ ਦੱਸਦਾ ਸਾਰਿਆਂ ਨੂੰ, ਇਹ ਤਾਂ ਗਲ ਪੈ ਜਾਂਦੀਆਂ ਚੀਜ਼ਾਂ, ਇਹ ਨਹੀਂ ਜਾਂਦੀਆਂ ਚਾਹੀਦੀਆਂ।
ਸਾਰੇ ਜਾਣੇ, ਕਿਸੇ ਨੇ ਨੀ ਕੋਟੀ ਪਾਈ ਹੋਈ ਯਾਰ, ਜੂੜਾ ਕਰਾਉਣ ਆ ਗਏ।
ਪਾਣੀ ਦਿੱਤਾ।
ਪਾਣੀ ਦਾ ਤੱਤਾ, ਅੱਖ ਵੀ ਲਾਲ ਆ ਤੇਰੀ। ਥੱਪੜ ਤੇਰੇ ਕੰਨ ਦੀ ਜੜ ਤੇ ਪੈਣ ਵਾਲੇ ਨੇ।
ਆਪਾਂ
ਜੇ ਮੈਂ ਤੇਰੇ ਹੁਣ ਹੱਥ 'ਚ ਫੋਨ ਦੇ ਲਿਆ ਤੇਰੇ, ਮੈਂ
ਕਿਹੜੇ ਨਸ਼ੇ ਕਰਦਾ
ਆ ਜੱਬਾ ਜਾ ਯਾਰ ਕੂ
ਕੈਮਰੇ ਦੇ ਵਿੱਚ ਕਹਿਣੀ ਆ, ਹੁਣ ਤੇਰੇ ਪੈਣਗੀਆਂ ਵੀ। ਮੂੰਹ ਦੇਖ ਆਪਦਾ।
ਬਦਸੂਰਤ ਜਿਹਾ।
ਕੋਈ ਹੁਣ ਇਹਦੀ ਅੱਖ 'ਚ ਦਵਾਈ ਪਾਵੇ, ਜਿਹੜਾ ਪਾਊ ਉਹਦੇ ਹੀ ਪੈਣਗੀਆਂ।
ਤੇਰੀ ਜਦੀ ਪਾਉਣੀ ਮੈਂ।
ਫੋਨ ਭੰਨ ਦੇਣਾ ਮੈਂ ਇੱਟ ਲੈ ਕੇ।
ਉਹ ਹੈਲੋ, ਬਦਤਮੀਜ਼ੀ ਨਹੀਂ ਕਰਨੀ, ਫੋਨ ਨੂੰ ਨਹੀਂ ਕੋ ਕਹਿਣਾ ਇਹਨੂੰ ਭਾਵੇਂ।
ਇਹਨੂੰ ਭਾਵੇਂ ਕੁੱਟ। ਸਾਰੀ ਦਿਹਾੜੀ ਫੋਨ ਦੇਖੀ ਜਾਂਦਾ, ਆਪਦਾ ਸਕੂਲ ਜਾਈਂ ਕੱਲ ਨੂੰ।
ਮੈਂ ਨਹੀਂ ਆਣਾ।
ਨਹੀਂ ਜਾਣਾ, ਸਰਕਾਰੀ ਚਲਾਓ। ਇਹ ਤਾਂ ਸਰਕਾਰੀ ਵਾਲਾ ਨਹੀਂ, ਇਹ ਤਾਂ ਘਰ ਵਾਲਾ ਹੀ ਆ।
ਰੋਣ ਲੱਗ ਗਿਆ ਯਾਰ, ਯਾਰ ਰੋਣ ਲੱਗ ਗਿਆ।
ਆ ਕੋਈ ਨਾ, ਵਿਆਹ ਕੇ ਤੈਨੂੰ ਅੱਗੇ ਨਹੀਂ ਤੋਰਦੇ, ਟੈਨਸ਼ਨ ਨਾ ਲੈ।
ਜਦੋਂ ਆਪ ਆ ਵਧੀਆ
ਤੇਰਾ ਮੈਂ ਕਰੂੰਗੀ ਹੈ, ਕੁੜੀ ਹੁੰਦੀ ਵਿਆਹ ਕੇ ਅੱਗੇ ਤੋਰ ਦਿੰਦੀ, ਹੁਣ ਤੇਰਾ ਮੈਂ ਕਰੂੰ। ਏ ਨਾ ਜਨਰੇਟਰ ਟਰੱਕਿਆ ਵੀ ਨਹੀਂ ਹੈ, ਜਨਰੇਟਰ ਤੇ ਪਾਣੀ ਪੈ ਜੂ।
ਲੱਤਾਂ ਪਾਣੀ ਬਾਅਦ।
ਤੇਰਾ ਮੈਂ ਦੱਸ ਕੀ ਕਰਾਂ ਤੇਰਾ। ਬਾਥਰੂਮ ਦੀ ਟੂਟੀ ਕਾਹਤੇ ਖੁੱਲੀ ਛੱਡ ਦਿੰਦੇ ਹੋ? ਹੁਣ ਮੈਂ ਸਮਝ ਲੱਗਦੀ ਇਹ ਵੀ ਇਹਨਾਂ ਨੇ ਵੀ ਤਿਆਰੀ ਕਰ ਲਈ ਆਪਦੀ ਧਾਰ ਚੋਣ ਦੀ। ਹਾਂ, ਤੇਰਾ ਮੈਂ ਕੀ ਕਰਨਾ ਜੂੜਾ, ਤੇਰਾ ਮੈਂ ਕੀ ਕਰਾਂ ਤੇਰਾ? ਕੁੜੀ ਹੁੰਦੀ ਵਿਆਹ ਕੇ ਤੋਰ ਦਿੰਦੀ, ਥੱਲੇ ਛੱਡ ਦੇ ਉਹਨੂੰ, ਲੈ ਮੈਂ ਜੂੜਾ ਕਰਦਾ ਯਾਰ ਦਾ। ਆ ਕੇ ਇਹਨੂੰ ਕੁੱਟਣਾ ਹੁਣ ਮੈਂ। ਆ ਇੱਧਰ ਆ। ਹੁਣ ਕੁੱਟਿਆ ਤੈਨੂੰ ਮੈਂ ਦੱਸੇ? ਤੇਰੇ ਵਾਲ ਖਿੱਚੇ ਜਾਣੇ ਨੇ।
ਰੋਕੋ ਇਹ ਉੱਥੇ ਕੈਮਰੇ ਸਾਹਮਣੇ ਆ ਰਿਹਾ ਕੈਮਰੇ।
ਹਾਂ, ਮੈਂ ਕੈਮਰੇ ਸਾਹਮਣੇ ਹੋਰ ਆ, ਵਿਦਆਊਟ ਕੈਮਰੇ ਸਾਹਮਣੇ ਹੋਰ ਆ। ਵਿਦਆਊਟ ਕੈਮਰੇ, ਵਿਦਆਊਟ ਮਤਲਬ ਵਿਦਆਊਟ ਹੀ ਹੋ ਗਿਆ। ਵਿਦਆਊਟ ਕੈਮਰਾ ਮੈਂ ਹੋਰ ਆ। ਹੈ ਅੱਗੇ ਜੇ ਜੇ ਨਿੱਕਾ ਹੁੰਦਾ ਮੇਰੇ ਮਾਰਦਾ ਮੂਰਦਾ ਹੁੰਦਾ ਸੀ, ਮੈਂ ਕਹਿੰਦੀ ਹੁੰਦੀ ਸੀ, ਮੈਂ ਉੱਚੀ ਉੱਚੀ ਰੌਲਾ ਪਾ ਲੈਣਾ, ਹਾਏ ਲੋਕੋ ਮੈਨੂੰ ਕੁੱਟਦਾ। ਨਿੱਕਾ ਜਿਹਾ ਸੀ ਯਾਰ, ਇਹਨੇ ਮੈਨੂੰ ਝਾੜੂਆਂ ਨਾਲ ਕੁੱਟਤਾ। ਆ ਚੁੱਲ੍ਹੇ ਮੂਹਰੇ ਬੈਠੀ, ਇਹਨੇ ਲਿਆ ਕੇ ਨਾ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਇਹਦੇ ਹੱਥ 'ਚ, ਇਹ ਸੋਟੀ ਨਾਲ ਬਹੁਤ ਖੇਡਦਾ ਹੁੰਦਾ ਛੋਟਾ ਹੁੰਦਾ, ਇੱਕ ਹੱਥ 'ਚ ਸੋਟੀ, ਇੱਕ ਹੱਥ 'ਚ ਝਾੜੂ, ਦੜੈ ਦੜੈ ਭੰਨਤਾ ਇਹਨੇ ਮੈਨੂੰ। ਮੈਂ ਰੌਲਾ ਪਾਵਾਂ ਚੁੱਲ੍ਹੇ ਮੂਹਰੇ ਬੈਠੀ। ਇਹ ਡੈਡੀ ਕਹਿੰਦਾ ਤੇਰੇ ਕੀ ਲੜ ਗਿਆ? ਮੈਂ ਮੁੰਡਾ ਕੁੱਟਦਾ ਮੈਨੂੰ, ਉਹਨਾਂ ਨੇ ਆ ਕੇ ਛਡਾਇਆ ਹੈ ਯਾਰ। Happy birthday to you, happy happy birthday to you. ਚਲੋ ਭਾਈ ਧਾਰ ਚੋਵਾਂ, ਮੈਂ ਤਾਂ ਲੇਟ ਹੋ ਜਾਊਂਗੀ ਯਾਰ। ਤਾਂ ਦੀਵਾ ਵਾਲਦਾ ਮੈਂ ਕਹਿੰਦੀ ਸੀ ਹੈਪੀ ਬਰਥਡੇ। ਛੋਟੇ ਹੁੰਦੇ ਕੌਣ ਏਦਾਂ ਕਰਦਾ ਹੁੰਦਾ ਸੀ, ਦੀਵਾ ਦੇਖ ਕੇ, ਮੋਮਬੱਤੀ ਦੇਖ ਕੇ ਜਦ ਹੀ ਹੈਪੀ ਬਰਥਡੇ ਹੈਪੀ ਬਰਥਡੇ। ਚੋ ਦੇਂਗਾ ਕਿ ਚੋਵਾਂ ਆਮਾ? ਚਲ ਮੈਂ ਚੋਦੀ। ਲਓ ਜੀ, ਹੁਣ ਦਾ ਖਾਣਾ ਖਾਦਾ ਨਹੀਂ, ਕੱਲ ਦੀ ਸਾਈ ਮਿਲ ਗਈ ਤੈਨੂੰ। ਹੋਰ ਮਿਰਚਾਂ ਵਾਲੇ ਹੱਥ ਲਾ ਦੂੰ ਤੂੰ।
ਚਲੋ ਦਾਲ ਬਣਾ ਲਈ, ਕੀ ਗੱਲ ਦਾਲ ਖਾਂਦੀ?
ਦਾਲ ਬਣ ਗਈ ਆਪਣੀ, ਮੋਠਾਂ ਦੀ ਦਾਲ ਬਣ ਗਈ।
ਉਹ ਬਰੇ ਭਰਾ।
ਤੇ ਇੱਧਰ ਤੜਕਾ ਸਾਡੀ ਦਾਲ ਦਾ ਵੀ ਭੁੰਨ ਹੁੰਦਾ ਤੇ ਪਨੀਰ ਦਾ ਵੀ ਭੁੰਨ ਹੁੰਦਾ। ਟਮਾਟਰ ਮੈਂ ਕੱਟ ਕੇ ਰੱਖਤਾ, ਹਰੀ ਮਿਰਚ, ਅਦਰਕ ਤੇ ਉਧਰ ਪਨੀਰ ਬਣਾਇਆ ਸੀ, ਪਤਾ ਕਿੰਨਾ ਪਨੀਰ ਬਣਾਇਆ? ਇੰਨਾ ਸਾਰਾ। ਸੰਗ ਲੱਗਦੀ ਸਾਨੂੰ ਇੰਨਾ ਪਨੀਰ।
ਅਸੀਂ ਤਾਂ ਅੱਜ ਐਕਸਪੈਰੀਮੈਂਟ ਕਰ ਰਹੇ ਸੀ।
ਐਕਸਪੈਰੀਮੈਂਟ ਕਰਕੇ ਦੇਖਿਆ ਭਾਈ ਮੈਂ ਤਾਂ
ਆਹ ਦੇਖ ਲਾ, ਤਾਂ ਬਹੁਤ ਮੱਚ ਨਾ ਜਾਵੇ, ਮੈਨੂੰ ਤਾਂ ਡਰ ਲੱਗਦਾ ਰਹਿੰਦਾ।
ਮੇਰੇ ਤੋਂ ਤਾਂ ਕਦੇ ਦਹੀਂ ਨਾਲ ਪਨੀਰ ਵਧੀਆ ਨਹੀਂ ਬਣਦਾਗਾ, ਮੈਂ ਤਾਂ ਨਿੰਬੂ ਦੇ ਸੱਤ ਨਾਲ ਬਣਾਉਣੀ ਹੁੰਦੀ ਆ। ਨਿੰਬੂ ਦਾ ਸੱਤ ਕਿੱਦਾਂ ਦਾ ਮੁੱਕਿਆ ਹੈ ਦੀਵਾਲੀ ਵਾਲੇ ਦਿਨ ਦਾ?
ਹੋਰ ਮੈਂ ਬਹੁਤ ਰੋਂਦਾ।
ਲਿਆ ਕੇ ਹੀ ਨਹੀਂ ਦਿੰਦੇ, ਲਿਆ ਕੇ ਹੀ ਨਹੀਂ ਦਿੰਦੇ ਹੈਗੇ।
ਮੈਨੂੰ ਆਪ ਨੂੰ ਨਹੀਂ ਮਿਲਦਾ, ਮੈਂ ਚੱਪੀ ਚੱਕਾਂ।
ਉਦਣ ਇਹ ਇੱਕ ਦਿਨ ਮੈਂ ਭੇਜਿਆ ਹਨਾ, ਮੈਂ ਕਿਹਾ ਚੱਲ ਲੈ ਆ, ਭਾਈ ਕੋ ਹੈ ਨਹੀਂ ਸੀਗਾ, ਧੱਕੇ ਨਾਲ ਭਾਈ ਇਹਨੂੰ ਫੜਕੜੀ ਦੇਈ ਜਾਵੇ। ਭੈਣੇ ਤੁਸੀਂ ਨਾ ਕਮੈਂਟ ਕਰਕੇ ਦੱਸਿਓ ਮੈਨੂੰ ਵੀ ਫੜਕੜੀ ਨਾਲ ਪਨੀਰ ਬਣ ਜਾਂਦਾ? ਦੁੱਧ ਤੋਂ ਦੁੱਧ ਫਟ ਜਾਂਦਾ ਫੜਕੜੀ ਨਾਲ? ਕਹਿੰਦਾ ਜੇ ਵੀ ਤਾਂ ਐਸਾ ਹੋਤਾ ਹੈ ਹਨਾ, ਇੱਕ ਨੇ ਬੋਲਦਾ ਸੀ ਉਹ ਭਈਆ ਜਿਹਾ, ਮੈਂ ਕਿਹਾ ਛੱਡ ਪਰੇ ਰਹਿਣ ਦੇ।
ਆਹੋ, ਇਹ ਤਾਂ ਤੂੰ ਵੈਸੇ ਹੀ।
ਮੈਨੂੰ ਫੋਨ ਤੇ ਕਹਿੰਦਾ ਮੰਮੀ ਐ ਇਦਾਂ, ਮੈਂ ਕਿਹਾ ਰਹਿਣ ਦੇ, ਛੱਡ ਪਰੇ ਤੂੰ। ਮੈਂ ਕਿਹਾ ਆ ਜਾ, ਫਟਕੜੀ ਦਾ ਨਾਲੇ ਘਰੇ ਬਥੇਰੀ ਪਈ ਆ ਮੇਰੇ ਕੋਲ ਤਾਂ, ਵਾਧੂ ਪਈ ਆ ਫਟਕੜੀ, ਮੈਂ ਰੱਖੀ ਹੋਈ ਆ ਉਹ ਪਈ।
ਹੁਣ ਵੀ ਅਸੀਂ ਬਹੁਤ ਡਰਦੇ ਸੀ ਵੀ ਦਹੀਂ ਤੋਂ ਬਣ ਜੂ ਬਣ ਜੂ, ਪਰ ਮੰਨ ਗਏ।
ਬਣ ਗਿਆ ਦਹੀਂ ਤੋਂ, ਪਰ ਦਹੀਂ 'ਚ ਵੀ ਤਾਂ ਐਡੀ ਉਹ ਜਿੰਨਾ ਦੁੱਧ ਸੀ ਓਨਾ ਦਹੀਂ ਪਾਤਾ ਹਲਾ, ਉਹ ਇੰਨਾ ਹੀ ਦਹੀਂ ਸੀ
ਪਰ ਖੁੱਲਾ ਡੁੱਲਾ ਦਿਲ ਨਾਲ ਦਹੀਂ ਪਾਉਣਾ। ਹਾਂ, ਇੱਕ ਕੌਲੀ ਪੂਰੀ ਸੀ ਉਹ ਪਿਆ ਆਹ ਦੇ ਪਈ ਕੌਲੀ।
ਨਾ। ਹੋਰ ਹਾਂ ਦੇਖੋ
ਜਿੱਡਾ ਕਿ ਟਿਫਨ ਹੋਏ ਬੱਚਿਆਂ ਦਾ ਟਿਫਨ ਆ।
ਲਓ ਟਿਫਨ ਆ, ਇਹਦੀ ਟਿਫਨ ਦੀ ਡੱਬੀ ਆ। ਲਾ ਇੰਨਾ ਓਨਾ ਹੀ ਉਹ ਬਣ ਗਿਆ ਪਨੀਰ। ਟਾਈਮ ਬਹੁਤ ਹੋ ਗਿਆ, ਮੈਨੂੰ ਭੁੱਖ ਲੱਗੀ ਹੋਈ ਆ, ਦੇਖੀ ਛੱਡ ਦੇ।
ਲੈ ਲੈ ਭਰਾਵਾ। ਇਹ ਤੜਕਾ ਹੁਣ ਲਾ ਕੌਣ ਰਿਹਾ, ਮੰਮੀ ਜਾਂ ਮੈਂ?
ਮੰਮੀ ਨਾ, ਮੈਂ ਚੱਲੀ ਭਾਂਡੇ ਧੋਣ,
ਇਹ ਮਿਕਸ ਜਿਹਾ, ਮਿਕਸ ਤੜਕਾ। ਮਿਰਚਾਂ ਦਾ ਪਾ ਦੋ।
ਹੁਣ ਇਹਨੂੰ ਭੁੰਨੀ। ਮੈਂ ਭਾਂਡੇ ਧੋਣੇ ਨੂੰ ਟਾਈਮ ਬਹੁਤ ਹੋਇਆ ਪਿਆ, ਭਾਂਡੇ ਪਏ ਨੇ ਹਾਲੇ ਮੇਰੇ। ਆ ਦੇਖੋ, ਹਾਏ ਹਾਏ, ਕੀ ਐਵੇਂ ਕੀ ਦਿਖਾਉਣੇ ਆ ਝੂਠ ਜੀ। ਹਾਏ ਮੇਰੇ ਮਿਰਚਾਂ ਵਾਲੇ ਹੱਥ ਨੇ, ਮੂੰਹ ਨੂੰ ਨਾ ਲੱਗ ਜਾਵੇ। ਜੀ ਤਾਂ ਕਰਦਾ। ਉਹ ਦੋ ਬੰਦੇ ਸਾਡੇ ਪਤਾ ਕੀ ਕਰਦੇ ਸੀ? ਫਿਲਮ ਦੇਖਦੇ ਸੀ, ਇਹਦੀ ਫਿਲਮ ਲਾਈ ਹੋਈ ਸੀਗੀ ਇੱਥੇ ਫੋਨ ਤੇ, ਪਤਾ ਨਹੀਂ ਕਿਹੜੀ ਫਿਲਮ ਸੀਗੀ, ਪੰਜਾਬੀ ਫਿਲਮ। ਫਿਲਮ ਦੇਖਣ ਨੂੰ ਤਾਂ ਦੋਏ ਜਣੇ ਆ ਗਏ। ਹੁਣ ਤੁਹਾਨੂੰ ਦਿਖਾਵਾਂ, ਦੋਏ ਜਣੇ ਅਸੀਂ ਫੋਨ ਫੜ ਲਿਆ, ਹੁਣ ਦੋਏ ਜਣੇ ਬਿਸਤਰਿਆਂ 'ਚ ਬੈਠੇ ਨੇ। ਲੈ ਐਡੇ ਖਰਾਬ ਨੇ ਇਹ, ਐਡੇ ਖਰਾਬ ਨੇ। ਆ ਦੇਖ ਲਓ, ਲਓ। ਅਸੀਂ ਹਾਲੇ 8 ਵੱਜ ਗਏ ਰਾਤ ਦੇ, ਅਸੀਂ ਰੋਟੀ ਬਣਾਈ ਜਾਂਦੇ ਆ। ਇੱਥੇ ਦੋ ਇੱਕ ਬੰਦਾ ਆ ਪਿਆ, ਦੇਖੋ ਤੁਸੀਂ, ਆ ਦੇਖੋ, ਇੱਕ ਬੰਦਾ ਹੋ ਪਿਆ, ਦੋ ਬੰਦੇ ਪਏ ਨੇ ਇੱਥੇ।
ਹਾਂ, ਮੈਂ ਤਾਂ ਪਿਆ।
ਲੈ ਆਰਾਮ ਨਾਲ ਆ ਕੱਪੜੇ ਅਲਮਾਰੀ 'ਚ ਰੱਖ ਦੋ।
ਨਾ ਬਸ ਭਾਈ।
ਨਾ ਉਹ ਹੁਣ ਵੀਡੀਓ ਦੇ ਵਿੱਚ ਵੀ ਮੈਂ ਕਹਿ ਦੇਣਾ ਸੀਗਾ, ਫਿਲਮ ਦੇ ਵਿੱਚ ਗੋਰੀਆਂ ਨੇ, ਉਹਨਾਂ ਨੂੰ ਤਾਂ ਦੇਖਣ ਨੂੰ ਬਥੇਰਾ, ਬਿਨਾਂ ਹਾਕ ਮਾਰੇ ਉੱਥੇ ਚਲੇ ਗਏ ਸਾਡੇ ਕੋਲੇ।
ਇਹ ਦੇਖਦਾ
ਜੇ ਮੈਂ ਹਾਕ ਮਾਰਦੀ ਵੀ ਕੋਈ ਕੰਮ ਆ, ਫਿਰ ਤਾਂ ਮੈਂ ਥੱਕਿਆ ਪਿਆ
ਐ ਮੰਮੀ, ਮੰਮੀ, ਡੈਡੀ ਨੂੰ ਬਸ ਸੱਪ ਚੱਕਦਾ ਹੀ ਦੇਖੀ ਜਾਂਦਾ।
ਆ। ਮੈਂ ਤਾਂ ਆਪ ਕਹਿੰਦੀ ਗੋਰੀਆਂ ਨੂੰ ਨਾਲ ਦੇਖਣ ਫਿਲਮ ਹੈ, ਗੋਰੀਆਂ ਜਦੋਂ ਅੰਗਰੇਜ਼ੀ ਬੋਲਦੀਆਂ ਸੀ
ਹੈਂ, ਅਸੀਂ ਡੈਡੀ ਨੂੰ ਡਰਾ ਗੱਲ
ਤੇ ਨਾਲੇ ਨਾ ਸਮਾਈਲ ਮੂੰਹ ਤੋਂ ਐਡੀ ਐਡੀ ਆਵੇ, ਐਡੀ ਐਡੀ ਆਏ, ਮੈਂ ਇੰਨੇ ਖੁਸ਼ ਇਹ।
ਨਾ ਅੱਜ ਹਜ਼ਾਰ ਦੇ ਮੈਂ ਥੱਪੜਾਂ ਨਾਲ ਬੂਥਾ ਰੰਗ ਦੇਣਾ, ਕੱਪੜਾ ਕਿੱਥੇ ਉਰੇ ਆ।
ਹੁਣ ਫੇਰ ਫੋਨ ਲਈ ਬੈਠਾ ਇਹ। ਆ ਉੱਠ ਕੇ ਭਾਂਡੇ ਧਵਾਓ ਚਲੋ ਮੇਰੇ ਨਾਲ।
ਨਹੀਂ ਲਵਾਉਣੇ।
ਨਹੀਂ, ਤੂੰ ਦਵਾਈ ਉਰੇ ਕਿਉਂ
ਕੀ ਖਬਰਾਂ ਵਾਲੇ ਦੇ ਕੈਸੇ ਮੈਸੇ ਆਤਾ।
ਕਿਹੜੀ ਦਵਾਈ ਹੈ ਕਹੇ ਪਰਮੋਂ ਲੈ ਕੇ ਆਇਆ ਹੈ, ਇਹਦੀ ਢੂਹੀ ਠੀਕ ਨਹੀਂ ਹੈਗੀ। ਨਾਲੇ ਮੈਨੂੰ ਉਦਣ ਕਿਹਾ ਸੀ, ਭਾਈ ਤੂੰ ਟੀਕਾ ਲਵਾ ਲਾ, ਟੀਕਾ ਲਵਾ ਲੈ, ਇਹਨੇ ਮੇਰੀ ਇੱਕ ਨਹੀਂ ਸੁਣੀ ਗੀ। ਤੇ ਹੁਣ ਢੂਹੀ ਇਹਦੀ ਠੀਕ ਨਹੀਂ ਹੈ, ਇਹ ਥੈਰੇਪੀ ਕਰਾ ਕੇ ਆਇਆ। ਥੈਰੇਪੀ ਵੀ ਪਤਾ ਨਹੀਂ ਕਿੱਥੇ, ਇੱਥੇ ਪਿੰਡੇ ਕਰਾਇਆ ਆ, ਉੱਥੇ ਹੀ ਜਾਇਆ ਆਉਂਦਾ ਉਹਦੇ ਕੋਲ ਹੀ। ਉਹ ਵੀ ਕਿਹੜਾ ਬਾਹਲਾ ਦੂਰ ਸੀ, ਇੱਧਰ ਦੀ ਲੰਘ ਜਾਂਦਾ। ਚਲੋ ਮੈਂ ਭਾਂਡੇ ਧੋ ਲਵਾਂ, ਭਾਂਡੇ ਧੋ ਕੇ ਦੇਖਦੀ ਆ।
ਮੇਰੇ ਨਾਲ ਕੋਈ ਤਾਰੀ ਦਵਾਈ ਨਹੀਂ ਦਵਾਈ ਭਰਾਵਾ ਕੌਣ ਚੱਕੂ? ਤੂੰ ਨਾ ਚੱਕੀ, ਤੂੰ ਰੋਟੀ ਪਕਾਉਣੀ।
ਰੋਟਾ ਹੁਣੇ ਕਿੱਥੇ ਪਕਾਉਣਾ?
ਤੇਰੇ ਅੱਗ ਲੱਗਦੀ ਤਾਂ।
ਲੱਗ ਜਾਣ ਦੇ ਅੱਗ। ਹਾਂ, ਤੇਰੇ ਸ਼ੋਕੇਸ ਤੇ ਹੀ ਰੱਖ ਕੇ ਆਉਂ ਤੇਰੀ ਦਵਾਈ।
ਆ ਮੇਰੇ ਤੋਂ ਕਹਿੰਦਾ ਨਾ ਲੱਗ ਗਈ ਤੂੰ ਸੱਟੇ।
ਚੁੱਲ੍ਹੇ ਕੀ ਗੱਲ, ਲੈਣੀ ਕਾਹਦਾ ਨਹੀਂ?
ਨਹੀਂ ਲੈਣੀ ਆ, ਨਹੀਂ ਲੈਣਾ।
ਸਫਾਈ ਨਹੀਂ ਹੋਣੀ ਡਾਕਟਰ ਦੇ, ਪੱਕਾ ਸਫਾਈ ਨਹੀਂ ਹੋਣੀ ਜਿਹੜੀ ਇਹ ਕਹਿੰਦਾ। ਕਿੰਨੇ ਪੈਸੇ ਦੇ ਕੇ ਆਏ ਆ? ਲੈ 350 ਰੁਪਏ ਦੀ ਦਵਾਈ ਕਹਿੰਦਾ ਚੁੱਲ੍ਹੇ ਸੱਟੇ। ਮੈਨੂੰ ਪੱਕਾ ਪਤਾ ਵੀ ਉਹਦਾ ਸਫਾਈ ਨਹੀਂ ਹੋਣੀ ਹੈਗੀ, ਤਾਂ ਹੀ ਇਹ ਕਹਿੰਦਾ। ਇਹਦਾ ਸਫਾਈ ਬਹੁਤ ਪਸੰਦ ਆ, ਇਹ ਨਹੀਂ ਇੱਕਣ ਉਹ ਕਰਦਾ ਹੈਗਾ। ਲੈ ਭਾਈ ਸਿੱਟ ਤੇ 350 ਰੁਪਏ ਚੁੱਲ੍ਹੇ ਸਿੱਟਤਾ। ਉਹ ਥੈਰੇਪੀ ਕਰਾਈ ਆ, ਉਹਦੇ ਨਾਲ ਤਾਂ ਕਹਿੰਦਾ ਥੋੜਾ ਜਿਹਾ ਫਰਕ ਹੈਗਾ ਆ, ਪਰ ਦਵਾਈ ਨਹੀਂ ਲਈ ਅਸੀਂ। ਨਾਨੀ ਵਰਗਾ, ਆਪਦੀ ਨਾਨੀ ਵਰਗਾ ਭਾਈ। ਇਹਦੀ ਨਾਨੀ ਵੀ ਬਾਹਲਾ ਕੁਛ ਐਂ ਕਰਦੀ ਹੁੰਦੀ ਸੀ, ਉਹਦੇ ਉਹ ਵੀ ਨਹੀਂ ਸੀ ਲੈਂਦੀ ਹੁੰਦੀ। ਜੇ ਮੰਮੀ ਨੂੰ ਨਾ ਐਂ ਲੱਗਣਾ ਵੀ ਇੱਥੇ ਸਫਾਈ ਨਹੀਂ ਹੈਗੀ, ਦਵਾਈ ਭਾਵੇਂ ਸੁੱਟਣੀ ਪੈ ਜਾਵੇ, ਡੈਡੀ ਨੇ ਕਹਿਣਾ ਮੇਰੇ ਇੰਨੇ ਪੈਸੇ ਲੱਗੇ ਨੇ, ਦਵਾਈ ਨਹੀਂ ਲਈ, ਕਿ ਸਫਾਈ ਤਾਂ ਨਹੀਂ ਸੀ ਡਾਕਟਰ ਦੇ।
ਦੇ ਭੱਜ ਰਿਹਾ। ਮੈਂ ਤਾਂ ਇੱਕ ਵਾਰ ਬਦਾਮ ਕੀ ਲਿਆ ਸੀ, ਕੀ ਹੁੰਦਾ ਯਾਰ ਆ ਮੂੰਗਫਲੀ ਦਾ ਕੀ ਹੁੰਦਾ, ਵੀਰੋ ਪਕੌੜਾ ਲਿਆ, ਉਹਦੀ ਉਂਗਲੀ ਵੱਢੀ ਹੋਈ, ਉੱਕੜੇ ਉਹਨੇ ਵਿੱਚ ਪਾਤਾ।
ਗਿਰੂ। ਹਾਂ, ਉਹਦਾ ਹਾਏ ਹਾਏ, ਆ ਇਹਨੇ ਗਿਰੂ ਪਕੌੜਾ ਆਏ।
ਮੈਂ ਕਿਹਾ ਇਨਫੈਕਸ਼ਨ ਦਾ ਨਿਰਾ ਘਰ ਆ, ਮੈਂ ਕਿਹਾ ਸਿੱਟ ਦੇ ਇਹਨੂੰ, ਮੈਂ ਕਿਹਾ ਨਾ ਇਹਨੂੰ ਕਹਿਣ ਜੋਗੇ ਨਾ ਪਾ।
ਇਹਨੇ ਲੈ ਲੈ ਕੇ ਨਾ ਤੂੰ ਆਵੇ, ਤੂੰ ਕਹਿ ਦਿੰਦਾ ਰਹਿਣ ਦੇ ਵੀ ਮੈਂ ਲੈਣਾ ਨਹੀਂ ਕਿ ਜਾਂ ਬੰਦ ਪੈਕਟ ਲੈ ਲਵੇ।
ਮੈਂ ਕਿਹਾ ਹੋਰ ਮੈਂ ਚੱਕ
ਇਹੋ ਜਿਹਾ ਬੰਦਾ ਇਹ ਜਮਾਂ ਆਪਣੀ ਨਾਨੀ ਵਰਗਾ।
ਚੱਲ ਭਰਾ ਭੁੱਜ ਗਿਆ ਯਾਰ ਇੱਥੇ।
ਚੱਲ ਠੀਕ ਆ, ਲਿਆ ਫੜਾ, ਹੱਥ ਧੋ ਲੈਣ ਦੇ ਸਾਬਣ ਨਾਲ।
ਕਿੱਦਾਂ ਅੰਮੀ ਆ ਗਿਆ?
ਫੁੱਲ ਬਟਾ ਫੁੱਲ ਬਿਜ਼ੀ।
ਕਿੰਨੇ ਦਿਨਾਂ ਬਾਅਦ ਮੁੜ ਕੇ ਆਇਆ ਮੈਂ
ਤੂੰ ਹਫਤੇ ਬਾਅਦ।
रसोड़े में।
रसोड़े में हफ्ते बाद।
रसोड़े में परम की एंट्री हो चुकी है अभी भाई।
अभी बनना है पनीर और दाल मखनी।
अभी पनीर।
दाल मखनी इसका फेवरेट है।
ਦਾਲ ਥੱਲੇ ਲੱਗ ਜਾਵੇ ਮੈਂ ਕਹਿੰਦਾ।